ਕਈ ਦੇਖਿਆ ਵੀ ਕਹਿੰਦੇ ਅਫਵਾਹਾਂ ਫੈਲਾ ਰਹੇ ਆ, ਅਫਵਾਹਾਂ ਨਹੀਂ ਹੈਗੀਆਂ ਇਹ। ਇਹ ਦੇਖ ਸਕਦੇ ਆ ਜਿਹੜੀ ਠੋਕਰ ਆ, ਇਹ ਜਿਹੜੀ ਪੱਕੀ ਠੋਕਰ ਆ ਉਹ ਟੁੱਟੀ ਆ।
ਠੋਕਰ ਟੁੱਟੀ
ਇਹ ਗਲਤ ਮੈਸੇਜ ਨਾ ਦਿਓ, ਸਰਕਾਰ ਦੇ ਹੱਕ 'ਚ ਨਾ ਬੋਲੋ। ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਇਹਨੇ ਕੁਛ ਕਿਸੇ ਨੇ ਨਹੀਂ ਦੇਖਣਾ ਹੈਗਾ ਵੀ ਇਹ ਕਿਹੜੀ ਪਾਰਟੀ ਵਾਲਾ। ਆਪਾਂ ਚੱਕ ਕੇ ਪਾਤਾ ਵੀ ਇਹ ਅਫਵਾਹ ਹੈ। ਆ ਤੁਹਾਡੇ ਸਾਹਮਣੇ ਜਿਹੜੀ ਠੋਕਰ ਗਿਰੀ ਹੋਈ ਆ, ਕੋਈ ਅਫਵਾਹ ਨਹੀਂ, ਕੋਈ ਪ੍ਰਸ਼ਾਸਨਿਕ ਦਾ ਕੋਈ ਵੀ ਬੰਦਾ ਨਹੀਂ, ਸਿਰਫ ਦੋ ਜਾਂ ਤਿੰਨ ਜਿਹੜੇ ਅਫਸਰ ਆ ਉਰੇ, ਹੋਰ ਉਹ ਤੋਂ ਬਿਨਾਂ ਕੋਈ ਨਹੀਂ ਹੈਗਾ। ਡਿਪਟੀ ਸਾਹਿਬ ਆ ਉਰੇ, ਹੋਰ ਇਹਦੇ ਬਿਨਾਂ ਕੋਈ ਨਹੀਂ, ਅਫਵਾਹ ਨਹੀਂ ਹੈਗੀ ਇਹ, ਇਹ ਸੱਚਾਈ ਆ। ਇਹ ਜਿਹੜੀ ਸ੍ਰੀ ਚਮਕੌਰ ਸਾਹਿਬ ਦੇ ਨੇੜੇ ਸਤਲੁਜ ਦਰਿਆ ਦੇ ਵਿੱਚ ਠੋਕਰ ਗਿਰੀ ਆ, ਉਹਦੇ ਵਿੱਚ ਆ ਮਸ਼ੀਨ ਨਾਲ ਥੈਲੇ ਭਰ ਭਰ ਗੇਰ ਰਹੇ ਆ। ਦੇਖ ਸਕਦੇ ਆ ਤੁਸੀਂ, ਇਹ ਠੋਕਰ ਗਿਰੀ ਆ ਪੱਕੀ, ਜਿਹਦੇ ਪਰ ਟੈਂਟ ਲੱਗਿਆ ਹੋਇਆ ਤਾ, ਤੰਬੂ ਲੱਗਿਆ ਹੋਇਆ ਤਾ, ਉਹ ਠੋਕਰ ਗਿਰੀ ਆ। ਤੁਸੀਂ ਦੱਸਦੇ ਆ ਲੋਕਾਂ ਨੂੰ ਵੀ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਇਹ ਅਫਵਾਹਾਂ ਨਹੀਂ। ਸੋ ਇਲਾਕੇ ਨੂੰ ਬੇਨਤੀ ਹੈ ਕਿ ਜੇ ਬਚਣਾ ਹੈ, ਪ੍ਰਸ਼ਾਸਨ ਜਾਂ ਸਰਕਾਰਾਂ ਪਰ ਨਾ ਰਹੋ ਆਪਣਾ, ਤਾਂ ਬੰਨ ਪਰ ਪਹੁੰਚੋ ਜਰੂਰ। ਉੱਥੇ ਥੈਲੇ ਚਾਹੀਦੇ ਆ ਵੱਧ ਤੋਂ ਵੱਧ ਭਰੇ ਹੋਏ। ਹਾਂ, ਤੁਸੀਂ ਦੇਖ ਸਕਦੇ ਆ ਲੋਕ ਆਪਣੇ ਤੌਰ ਤੇ ਲੱਗੇ ਹੋਏ ਆ। ਇਹ ਝੂਠੀ ਗੱਲ ਆ ਵੀ ਇਹ ਅਫਵਾਹ ਹੈ, ਇਹ ਸੱਚਾਈ ਆ। ਆ ਕੇ ਉਰੇ ਦੇਖ ਸਕਦਾ ਜਿਹੜਾ ਵੀਰ ਦੇਖਣਾ ਚਾਹੁੰਦਾ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ, ਇਲਾਕੇ ਨੂੰ, ਕਿ ਜਰੂਰ ਬੰਨ੍ਹ ਤੇ ਪਹੁੰਚੋ। ਘੱਟੋ ਘੱਟ 400 ਫੁੱਟ ਤਾਂ ਜਿਹੜਾ ਠੋਕਰ ਆ ਉਹ ਗਿਰ ਚੁੱਕੀ ਆ। ਸਿਰਫ ਉਰੇ ਤੇ ਲੈ ਕੇ ਆਹ ਠੋਕਰ ਬਚੀ ਆ, ਬਾਕੀ ਸਾਰੀ ਠੋਕਰ ਗਿਰ ਗਈ, ਤਕਰੀਬਨ ਪੌਣੀ ਠੋਕਰ ਗਿਰ ਗਈ। ਇਹ ਪੱਕੀ ਠੋਕਰ ਆ, ਢਾਹ ਲੱਗੀ ਹੋਈ ਆ। ਤੇ ਉਹ ਅੱਗੇ ਬੰਦੇ ਕੰਮ ਕਰ ਰਹੇ ਆ, ਉੱਥੇ ਵੀ ਜਿਹੜੇ ਥੈਲੇ ਗਿਰ ਚੁੱਕੇ ਆ, ਜਿੱਥੇ ਉਹ ਬੰਦੇ ਤੁਹਾਨੂੰ ਦਿਖ ਰਹੇ ਆ, ਸਿਰਫ ਉਨੀ ਜਗ੍ਹਾ ਹੀ ਬਚੀ ਆ ਉੱਥੇ। ਸੋ ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਜਰੂਰ ਪਹੁੰਚੋ, ਸਿਰਫ ਉਨੀ ਕੁ ਜਗ੍ਹਾ ਹੀ ਬਚੀ ਆ ਆਪਣੇ ਕੋਲ। ਬੰਨ ਦੇ ਨਾਲ ਪਾਣੀ ਲੱਗ ਜਾਣਾ, ਪਾਣੀ ਬਹੁਤ ਜ਼ਿਆਦਾ ਤੇਜ਼ ਆ ਸਤਲੁਜ ਦਰਿਆ ਦਾ ਸ੍ਰੀ ਚਮਕੌਰ ਸਾਹਿਬ ਦੇ ਨੇੜੇ। ਇਹ ਅਫਵਾਹ ਹੈ ਕਿ ਸਾਰਾ ਕੁਝ ਕੰਟਰੋਲ 'ਚ ਆ, ਕੁਝ ਵੀ ਉਰੇ ਕੰਟਰੋਲ 'ਚ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ, ਠੋਕਰ ਵੀ ਗਿਰੀ ਹੋਈ ਆ। ਸੋ ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਇਕੱਠੇ ਹੋ ਕੇ ਆਓ, ਆਪਣੇ ਇਲਾਕੇ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦੇਖਿਆ ਵੀ ਕਹਿੰਦੇ ਅਫਵਾਹਾਂ ਫੈਲਾ ਰਹੇ ਆ, ਅਫਵਾਹਾਂ ਨਹੀਂ ਹੈਗੀਆਂ ਇਹ। ਇਹ ਦੇਖ ਸਕਦੇ ਆ ਜਿਹੜੀ ਠੋਕਰ ਆ, ਇਹ ਜਿਹੜੀ ਪੱਕੀ ਠੋਕਰ ਆ ਉਹ ਟੁੱਟੀ ਆ।
ਠੋਕਰ ਟੁੱਟੀ
ਇਹ ਗਲਤ ਮੈਸੇਜ ਨਾ ਦਿਓ, ਸਰਕਾਰ ਦੇ ਹੱਕ 'ਚ ਨਾ ਬੋਲੋ। ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਇਹਨੇ ਕੁਛ ਕਿਸੇ ਨੇ ਨਹੀਂ ਦੇਖਣਾ ਹੈਗਾ ਵੀ ਇਹ ਕਿਹੜੀ ਪਾਰਟੀ ਵਾਲਾ। ਆਪਾਂ ਚੱਕ ਕੇ ਪਾਤਾ ਵੀ ਇਹ ਅਫਵਾਹ ਹੈ। ਆ ਤੁਹਾਡੇ ਸਾਹਮਣੇ ਜਿਹੜੀ ਠੋਕਰ ਗਿਰੀ ਹੋਈ ਆ, ਕੋਈ ਅਫਵਾਹ ਨਹੀਂ, ਕੋਈ।